ਮਾਤਾ ਸੁੰਦਰੀ ਗਰਲਜ਼ ਕਾਲਜ ਦੀਆਂ ਵਿਦਿਆਰਥਣਾਂ ਦਾ ਇਲਜ਼ਾਮ ਕਿ ਮਹਿਲਾ ਪ੍ਰੋਫੈਸਰ ਤੇ TOUR ਦੌਰਾਨ ਸ਼ਰਾਬ ਪਿਲਾਉਣ ਦੇ ਇਲਜ਼ਾਮ ਲਗਾਏ ਗਏ ਨੇ। ਗਲਾ ਠੀਕ ਕਰਨ ਦੀ ਦਵਾਈ ਦੱਸ ਕੇ ਸ਼ਰਾਬ ਪਿਲਾਈ ਗਈ ਹੈ। ਸੋ ਸਟੂਡੈਂਟਸ ਵੱਲੋਂ ਕਿਹਾ ਗਿਆ ਕਿ ਮਹਾਰਾਸ਼ਟਰ TOUR ਦੌਰਾਨ ਮੈਡਮ ਨੇ ਸਾਨੂੰ ਸ਼ਰਾਬ ਪਿਲਾਈ। ਮਹਾਰਾਸ਼ਟਰ TOUR ਦੇ ਪਹਿਲੇ ਦਿਨ ਗਿੱਧਾ ਵਧੀਆ ਨਹੀਂ ਸੀ ਪਿਆ, ਜਿਸ ਦੇ ਕਰਕੇ ਅਗਲੇ ਦਿਨ ਗਿੱਧਾ ਪਾਉਣ ਤੋਂ ਪਹਿਲਾਂ ਮੈਡਮ ਨੇ ਸ਼ਰਾਬ ਪਿਲਾਈ ਹੈ। ਸਟੂਡੈਂਟਸ ਦੀ ਸ਼ਿਕਾਇਤ ਤੇ ਪ੍ਰਿੰਸੀਪਲ ਦੇ ਵੱਲੋਂ ਕਮੇਟੀ ਦਾ ਗਠਨ ਕੀਤਾ ਗਿਆ ਤੇ ਵਿਦਿਆਰਥਣਾਂ ਨੇ ਪ੍ਰੋਫੈਸਰ ਦੇ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਹੈ।
ਵੀਰੇ, ਮਾਮਲਾ ਇਹ ਹੈਗਾ, ਅਸੀਂ ਪਿਛਲੇ ਦਿਨਾਂ 'ਚ ਮਹਾਰਾਸ਼ਟਰ ਗਏ ਸੀਗੇ ਤੇ ਸਾਡੇ ਕਾਲਜ ਵੱਲੋਂ ਅ, ਪੰਦਰਾਂ ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ। ਅ, ਉੱਥੇ ਸਾਡਾ ਕਲਚਰਲ ਪ੍ਰੋਗਰਾਮ ਸੀਗਾ ਤੇ ਜਦੋਂ ਅਸੀਂ ਉੱਥੇ ਗਏ, ਪਹਿਲੇ ਦਿਨ ਸਾਡਾ ਅ, ਗਿੱਧਾ ਪ੍ਰੋਗਰਾਮ ਸੀ ਜਿਹੜਾ, ਉਹ ਵਧੀਆ ਨਹੀਂ ਹੋਇਆ ਸੀਗਾ ਤੇ ਇਸ ਇਹ ਗੱਲ ਤੋਂ ਸਾਡੇ ਸੂਰਬੀ ਮੈਡਮ ਗੁੱਸੇ ਹੋ ਗਏ ਸੀਗੇ ਤੇ ਉਹਨਾਂ ਨੇ ਅਗਲੇ ਦਿਨ ਫਨ- ਫਿਰ ਸਾਨੂੰ ਕਿਹਾ ਵੀ ਤੁਹਾਡੇ ਗਲੇ ਸੈੱਟ ਹੋ ਜਾਣਗੇ, ਮੈਂ ਤੁਹਾਨੂੰ ਦਵਾਈ ਦਿੰਨੀ ਆ। ਤੇ ਮੈਡਮ ਨੇ, ਅਹ ਸੁਰਭੀ ਮੈਡਮ ਨੇ ਸਾਰਿਆਂ ਨੂੰ ਵਾਰੀ-ਵਾਰੀ ਨਾਲ ਵੀ ਉਹ ਅਹ, ਦ- ਵੀ ਉਹਨਾਂ ਨੇ ਕਿਹਾ ਵੀ ਦਵਾਈ ਹੈਗੀ ਇਹ, ਤੇ ਸਾਰਿਆਂ ਨੂੰ ਪਿਆਤਾ, ਅਹ, ਸ਼ਰਾਬ ਪਿਆਤੀ ਉਹਨਾਂ ਨੇ। ਤੇ ਬਾਅਦ ਵਿੱਚ ਇਹ ਗੱਲ ਕਾਲਜ ਦੇ ਵਿੱਚ ਆ ਗਈ ਤੇ ਕਾਲਜ ਤੋਂ ਪ੍ਰਿੰਸੀਪਲ ਮੈਡਮ ਕੋਲ ਇਹ ਗੱਲ ਚਲੀ ਗਈ ਤੇ ਇਹ ਗੱਲ ਤੋਂ ਉਹਨਾਂ ਨੇ ਸਾਨੂੰ ਡਾਂਟਿਆ। ਤੇ ਇਸ ਤੋਂ ਬਾਅਦ ਸੁਰਭੀ ਮੈਡਮ ਵੱਲੋਂ ਸਾਰੇ ਅਹ, ਸਾਨੂੰ ਕਾਲ ਲਗਾ ਕੇ ਡਰਾਇਆ ਧਮਕਾਇਆ ਗਿਆ ਵੀ ਤੁਸੀਂ ਇਹ ਗੱਲ ਤੋਂ ਮੁੱਕਰ ਜਾਓ। ਤੇ ਇਸ ਤੋਂ ਬਾਅਦ ਹੁਣ ਉਹ ਸਾਨੂੰ ਕਹਿੰਦੇ ਨੇ ਵੀ ਤੁਹਾਡੇ ਪੇਪਰ ਵੀ ਮੇਰੇ ਹੱਥ 'ਚ ਨੇਗੇ ਤੇ ਉਹ ਸਾਡੇ ਕਰੀਅਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਉਹਨਾਂ ਨੂੰ ਕਾਲਜ ਚੋਂ ਬਾਹਰ।